ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਹੈ ਆਪਣੇ YouTube channel ਤੇ ਆਪ ਜੀ ਦੇ ਨਾਲ ਪਰਮਾਰਥ ਦੀ ਸਾਂਝ ਪਾਉਣ ਵਾਸਤੇ, ਗੁਰੂ ਦੀ ਬਾਣੀ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਸੰਗਤ ਦੇ ਵਿੱਚੋਂ ਬਹੁਤ ਸਾਰੇ ਵੀਰਾਂ ਦੇ ਫੋਨ ਆਏ, ਕੁਝ ਭੈਣਾਂ ਦੇ ਫੋਨ ਵੀ ਆਏ ਕਿ ਕੋਈ ਇਹੋ ਜਿਹਾ ਸ਼ਬਦ ਜਿਹੜਾ ਆਪਣੇ ਚੈਨਲ ਤੇ ਪਾਓ, ਦੱਸੋ ਕਿ ਜਿਸ ਦਾ ਜਾਪ ਕੀਤਿਆਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਪ੍ਰਾਪਤ ਹੁੰਦੀਆਂ, ਸਾਰੇ ਸੁੱਖ ਪ੍ਰਾਪਤ ਹੁੰਦੇ ਹੋਣ, ਸਾਰੇ ਦੁੱਖਾਂ ਦਾ ਖਾਤਮਾ ਹੁੰਦਾ ਹੋਵੇ, ਕੋਈ ਦੁਸ਼ਮਣ ਨਾ ਰਵੇ, ਸੰਸਾਰ ਵਿੱਚ ਇੱਜ਼ਤ ਹੋਵੇ, ਚੰਗਾ ਮਰਤਬਾ ਹੋਵੇ। ਸਾਧ ਸੰਗਤ ਜੀ, ਵੈਸੇ ਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿ ਰਹੇ ਹਨ ਕਿ ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੇ ਮਨ ਆਏ, ਮਨ ਰੈ ਨਾਮ ਜਪੋ ਸੁਖ ਹੋਏ, ਗੁਰ ਪੂਰਾ ਸਲਾਹੀਐ ਸਹਿਜ ਮਿਲੇ ਪ੍ਰਭ ਸੋਏ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਜਿਹੜੀ ਗੁਰੂ ਦੀ ਬਾਣੀ ਹੈ ਨਾ, ਜਿਹੜੀ ਗੁਰਬਾਣੀ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਜ ਚੌਦਾਂ ਸੌ ਤੀਹ ਅੰਗਾਂ ਤੇ ਜਿੰਨੀ ਵੀ ਬਾਣੀ, ਭਾਵੇਂ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ, ਭਾਵੇਂ ਉਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ, ਭਾਵੇਂ ਉਹ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਉਚਾਰੀ ਹੋਈ ਬਾਣੀ ਹੈ, ਭਾਵੇਂ ਉਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਹੈ, ਤੇ ਭਾਵੇਂ ਉਹ ਸੋਢੀ ਸੁਲਤਾਨ ਰਾਮਦਾਸ ਗੁਰੂ ਸਾਹਿਬ ਦੀ ਬਾਣੀ ਹੈ, ਤੇ ਭਾਵੇਂ ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬਾਣੀ ਹੈ, ਤੇ ਚਾਹੇ ਉਹ ਭਗਤਾਂ ਦੀ ਬਾਣੀ ਹੈ, ਚਾਹੇ ਉਹ ਭੱਟਾਂ ਦੀ ਬਾਣੀ ਹੈ, ਚਾਹੇ ਉਹ ਸੰਤਾਂ ਦੀ ਬਾਣੀ ਹੈ, ਚਾਹੇ ਉਹ ਮਰਦਾਨੇ ਜਿਹੇ ਕਿਸੇ ਸਿੱਖ ਦੀ ਬਾਣੀ ਹੈ, ਇਹ ਸਾਰੀ ਗੁਰਬਾਣੀ ਜਿਹੜੀ ਹੈ ਨਾ, ਜੋ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਤੇ ਸੁਭਾਏਮਾਨ ਹੈ, ਇਹ ਸਾਰੀ ਇਸ ਜੱਗ ਦੇ ਵਿੱਚ ਚਾਨਣ ਮਨਾਰਾ ਬਣ ਕੇ ਆਈ ਹੈ। ਤੇ ਜਿਹੜਾ ਇਸ ਬਾਣੀ ਨੂੰ ਪੜ੍ਹਦਾ ਹੈ ਨਾ, ਮਨ ਰੇ ਨਾਮ ਜਪੋ ਸੁਖ ਹੋਏ, ਜਿਹੜਾ ਨਾਮ ਜਪੇਗਾ, ਜਿਹੜਾ ਇਸ ਬਾਣੀ ਨੂੰ ਪੜ੍ਹੇਗਾ, ਇਹ ਸਾਰੀ ਬਾਣੀ ਨਾਮ ਹੈ।
ਸਾਰੀ ਹੀ ਬਾਣੀ ਨਾਮ ਹੈ। ਜਿਹੜਾ ਇਸ ਨੂੰ ਜਪੇਗਾ ਉਸ ਨੂੰ ਸੁੱਖ ਪ੍ਰਾਪਤ ਹੋਣਗੇ। ਸਤਿਗੁਰੂ ਅੱਗੇ ਕਹਿ ਰਹੇ ਨੇ, ਗੁਰ ਪੂਰਾ ਸਲਾਹੀਐ ਸਹਿਜ ਮਿਲੇ ਪ੍ਰਭ ਸੋਏ। ਕਹਿਣ ਲੱਗੇ ਕਿ ਜੇ ਪੂਰੇ ਗੁਰੂ ਦੀ ਸਲਾਹੁਤਾ ਕੀਤੀ ਜਾਵੇ, ਪੂਰੇ ਗੁਰੂ ਦੀ ਸਿਫਤ ਸਲਾਹ ਕੀਤੀ ਜਾਵੇ ਤੇ ਸਹਿਜੇ ਹੀ ਨਾ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਪਰਮਾਤਮਾ ਮਿਲ ਪੈਂਦਾ ਹੈ। ਤੇ ਜੇ ਸਾਧ ਸੰਗਤ ਜੀ ਪਰਮਾਤਮਾ ਜਦੋਂ ਮਿਲ ਪਿਆ, ਜਦੋਂ ਪਰਮਾਤਮਾ ਦੇ ਨਾਲ ਆਪਣੀ ਨੇੜਤਾ ਹੋ ਗਈ, ਤੇ ਫਿਰ ਸਾਰੇ ਹੀ ਸੁੱਖ ਪ੍ਰਾਪਤ ਹੋਣਗੇ। ਪਰ ਸਾਧ ਸੰਗਤ ਜੀ, ਸੰਗਤਾਂ ਦਾ ਕਿਹਾ ਸਿਰ ਮੱਥੇ, ਇਸ ਲਈ ਇੱਕ ਸ਼ਬਦ ਜੋ ਕਈਆਂ ਮਹਾਂਪੁਰਸ਼ਾਂ ਨੇ ਲਿਖਤੀ ਤੌਰ ਤੇ ਵੀ ਤੇ ਕਈਆਂ ਨੇ ਆਪੋ ਆਪਣੇ ਯਾਨੀ ਕਿ ਆਪਣੇ ਆਪਣੇ ਸੰਗਤ ਦੇ ਵਿੱਚ ਆਪਣੀ ਸੰਗਤ ਨੂੰ ਦੱਸਿਆ ਹੈ ਕਿ ਭਾਈ ਇਹ ਸ਼ਬਦ ਦਾ ਜਾਪ ਕਰ ਲਓ, ਤੁਹਾਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ, ਤੁਹਾਨੂੰ ਕੋਈ ਦੁੱਖ ਪ੍ਰਾਪਤ ਨਹੀਂ ਹੋਏਗਾ। ਕਿਸੇ ਦਾ ਜਾਦੂ ਟੂਣਾ, ਕਾਲਾ ਇਲਮ ਕੋਈ ਵੀ ਤੁਹਾਡੇ ਤੇ ਅਸਰ ਨਹੀਂ ਹੋਏਗਾ, ਕੋਈ ਭੂਤ ਪ੍ਰੇਤ ਨਹੀਂ ਤੁਹਾਨੂੰ ਤੁਹਾਡੇ ਲਾਗੇ ਆ ਸਕਦਾ ਤੇ ਸੁੱਖਾਂ ਦੀ ਪ੍ਰਾਪਤੀ ਹੋਏਗੀ ਤੇ ਮਾਇਆ ਜਿਹੜੀ ਹੈ ਨਾ, ਮਾਇਆ ਵੀ ਬਹੁਤ ਮਿਲੇਗੀ, ਸਾਰੇ ਸੁੱਖ ਪ੍ਰਾਪਤ ਹੋਣਗੇ, ਸੰਸਾਰ ਦੇ ਵਿੱਚ ਸ਼ੋਭਾ ਹੋਏਗੀ। ਤੇ ਉਹ ਸ਼ਬਦ ਕਿਹੜਾ ਹੈ ਜਿਸ ਦੀ ਮੈਂ ਆਪ ਜੀ ਦੇ ਨਾਲ ਸਾਂਝ ਪਾਉਣ ਲੱਗਾ ਹਾਂ? ਉਹ ਸ਼ਬਦ ਬਿਲਾਵਲ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਉਚਾਰਨ ਕੀਤਾ ਹੋਇਆ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ, ਪਾਵਨ ਅੰਗ ਅੱਠ ਸੌ ਛੱਬੀ ਤੇ ਸੁਭਾਏਮਾਨ ਹੈ। ਆਓ ਸ਼ਬਦ ਦੇ ਸਰਵਣ ਕਰੋ ਤੇ ਇਹ ਸ਼ਬਦ ਨੂੰ ਜਾਪ ਕਰਿਆ ਕਰੋ। ਮੈਂ ਨਹੀਂ ਕਹਿੰਦਾ ਕਿ ਇਹ ਆਸਣ ਲਾ ਕੇ ਕਰੋ, ਇਹ ਇਸ ਤਰ੍ਹਾਂ ਜਲ ਰੱਖ ਕੇ ਕਰੋ। ਮੈਂ ਇਹ ਕਹਿੰਦਾ ਹਾਂ ਕਿ ਜੇਕਰ ਇਹ ਸ਼ਬਦ ਦਾ ਜਾਪ, ਇਸ ਸ਼ਬਦ ਨੂੰ ਜੇ ਤੁਸੀਂ ਕੰਠ ਕਰ ਲਵੋ ਜਾਂ ਇਹ ਸ਼ਬਦ ਦਾ ਜਾਪ ਤੁਸੀਂ ਕਰਦੇ ਰਹੋ, ਇਹ ਸ਼ਬਦ ਨੂੰ ਜਪਦੇ ਰਹੋ, ਇਹ ਸ਼ਬਦ ਦਾ ਜਾਪ ਕਰਨ ਦੇ ਨਾਲ ਤੁਹਾਨੂੰ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੋਵੇਗੀ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇਗੀ, ਤੁਹਾਨੂੰ ਮਾਇਆ ਦੀ ਕਮੀ ਨਹੀਂ ਆਵੇਗੀ। ਸਾਧ ਸੰਗਤ ਜੀ, ਸਾਰੇ ਸੰਸਾਰ ਵਿੱਚ ਤੁਹਾਡੀ ਸ਼ੋਭਾ ਹੋਵੇਗੀ ਤੇ ਮਨ ਇੱਛਤ ਫਲ ਪ੍ਰਾਪਤ ਹੋਣਗੇ। ਇਹ ਸ਼ਬਦ ਜੋ ਮੈਂ ਆਪ ਜੀ ਨੂੰ ਆਪ ਜੀ ਦੇ ਨਾਲ ਸਾਂਝ ਪਾਉਣ ਲੱਗਾ ਹਾਂ, ਸ਼ਬਦ ਸਾਂਝਾ ਕਰਨ ਲੱਗਾ ਹਾਂ। ਬਿਲਾਵਲ ਮਹੱਲਾ ਪੰਜਵਾਂ।
ਪਾਰ ਬ੍ਰਹਮ ਪ੍ਰਭ ਭੈ ਕਿਰਪਾਲ, ਪਾਰ ਬ੍ਰਹਮ ਪ੍ਰਭ ਭੈ ਕਿਰਪਾਲ। ਕਾਰਜ ਸਗਲ ਸਵਾਰੇ ਸਤਿਗੁਰ, ਜਪ ਜਪ ਸਾਧੂ ਭੈ ਨਿਹਾਲ। ਕਾਰਜ ਸਗਲ ਸਵਾਰੇ ਸਤਿਗੁਰ, ਜਪ ਜਪ ਸਾਧੂ ਭੈ ਨਿਹਾਲ। ਰਹਾਉ। ਅੰਗੀਕਾਰ ਕੀਆ ਪ੍ਰਭ ਆਪਣੇ, ਦੋਖੀ ਸਗਲੇ ਪੈਰਵਾਲ। ਅੰਗੀਕਾਰ ਕੀਆ ਪ੍ਰਭ ਆਪਣੇ, ਦੋਖੀ ਸਗਲੇ ਪੈਰਵਾਲ। ਕੰਠ ਲਾਏ ਰਾਖੇ ਜਨ ਆਪਣੇ, ਉਦਰ ਲਿਏ ਲਾਏ ਆਪਣੇ ਪਾਲ। ਕੰਠ ਲਾਏ ਰਾਖੇ ਜਨ ਆਪਣੇ, ਉਦਰ ਲਿਏ ਲਾਏ ਆਪਣੇ ਪਾਲ। ਸਹੀ ਸਲਾਮਤ ਮਿਲ ਕਰ ਆਏ, ਨਿੰਦਕ ਕੇ ਮੁਖ ਹੋਏ ਕਾਲ। ਸਹੀ ਸਲਾਮਤ ਮਿਲ ਕਰ ਆਏ, ਨਿੰਦਕ ਕੇ ਮੁਖ ਹੋਏ ਕਾਲ। ਕਹੋ ਨਾਨਕ ਮੇਰਾ ਸਤਿਗੁਰ ਪੂਰਾ, ਗੁਰ ਪ੍ਰਸਾਦ ਪ੍ਰਭ ਭੈ ਨਿਹਾਲ। ਕਹੋ ਨਾਨਕ ਮੇਰਾ ਸਤਿਗੁਰ ਪੂਰਾ, ਗੁਰ ਪ੍ਰਸਾਦ ਪ੍ਰਭ ਭੈ ਨਿਹਾਲ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ੋਸ਼ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਇਹ ਸ਼ਬਦ ਦਾ ਜਾਪ ਵੱਧ ਤੋਂ ਵੱਧ ਕਰਨਾ ਹੈ। ਜਿੰਨਾ ਚਿਰ ਇਹ ਸ਼ਬਦ ਕੰਠ ਨਹੀਂ ਹੁੰਦਾ, ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਾ ਕੇ ਭਾਈ ਸਾਹਿਬ ਜੀ ਤੋਂ ਉਤਾਰਾ ਕਰਵਾ ਲਿਆਉਣਾ ਹੈ ਤੇ ਇਸ ਨੂੰ ਕੰਠ ਕਰਨਾ ਹੈ। ਕੰਠ ਕਰਕੇ ਇਸ ਦਾ ਜਾਪ ਵੱਧ ਤੋਂ ਵੱਧ ਕਰਨਾ ਹੈ। ਜਿੰਨਾ ਵੀ ਸਮਾਂ ਵੱਧ ਤੋਂ ਵੱਧ ਇਸ ਦਾ ਜਾਪ ਕਰ ਸਕੋ, ਜਿੰਨਾ ਵੀ ਇਸ, ਮੈਂ ਤੇ ਕਹਿੰਦਾ ਕਿ ਜੇ ਉਠਤ ਬੈਠਤ ਸੋਵਤ ਜਾਗਤ ਹਰ ਹਰ ਨਾਮ ਤੇ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਹਮੇਸ਼ਾ ਹੀ ਇਸ ਸ਼ਬਦ ਦਾ ਜਾਪ ਕਰਨਾ ਹੈ, ਤੁਹਾਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ। ਗੁਰੂ ਸਾਰੇ ਖਾਲਸਾ ਜੀ, ਜੋ ਵਿਧੀਆਂ ਮਹਾਂਪੁਰਖਾਂ ਨੇ ਆਪੋ ਆਪਣੇ ਜੋ ਲਿਖਤੀ ਰੂਪ ਚ ਦੱਸੀਆਂ ਹਨ, ਉਹ ਹਰ ਇੱਕ ਵਿਅਕਤੀ ਦੇ ਵੱਸ ਦੀ ਗੱਲ ਨਹੀਂ, ਉਹ ਆਪਾਂ ਕਰ ਨਹੀਂ ਸਕਦੇ ਤੇ ਇਸ ਚੱਕਰ ਵਿੱਚ ਪੈਣਾ ਵੀ ਨਹੀਂ ਚਾਹੀਦਾ। ਸਾਧ ਸੰਗਤ ਜੀ, ਇਹ ਸ਼ਬਦ ਨੂੰ ਕੋਈ ਵਿਧੀ ਨਹੀਂ ਹੈ। ਆਮ ਜਿਸ ਤਰ੍ਹਾਂ ਨਾਮ ਜਪੀਦਾ ਹੈ, ਜਿਸ ਤਰ੍ਹਾਂ ਪਾਠ ਕਰੀਦਾ ਹੈ, ਇਸ ਦਾ ਵੱਧ ਤੋਂ ਵੱਧ ਪਾਠ ਕਰਨਾ ਹੈ। ਜਿੰਨਾ ਜ਼ਿਆਦਾ ਪਾਠ ਕਰੋਗੇ, ਓਨੇ ਜ਼ਿਆਦਾ ਸੁੱਖ ਪ੍ਰਾਪਤ ਹੋਣਗੇ। ਸੋ ਗੁਰੂ ਪਿਆਰੇ ਖਾਲਸਾ ਸਤ ਸੰਗਤ, ਮੈਂ ਆਪ ਜੀ ਦਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਥੇ ਹੀ ਆਪ ਜੀ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਾਧ ਸੰਗਤ ਜੀ, ਇਹ ਜੋ ਸ਼ਬਦ ਆਪ ਜੀ ਨੇ ਹੁਣ ਸਰਵਣ ਕੀਤਾ ਹੈ, ਇਹ ਬਿਲਾਵਲ ਰਾਗ ਦੇ ਵਿੱਚ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਹੈ। ਇਹ ਆਪ ਜੀ ਨੂੰ ਮੈਂ ਇੱਕ ਵਾਰ ਫੇਰ ਸੁਣਾਉਣ ਲੱਗਾ। ਬਿਲਾਵਲ ਮਹੱਲਾ ਪੰਜਵਾਂ। ਪਾਰ ਬ੍ਰਹਮ ਪ੍ਰਭ ਪੈ ਕਿਰਪਾਲ, ਕਾਰਜ ਸਗਲ ਸਵਾਰੇ ਸਤਿਗੁਰ, ਜਪ ਜਪ ਸਾਧੂ ਪੈ ਨਿਹਾਲ। ਰਹਾਉ। ਇਹ ਜਿਹੜੀ ਰਹਾਉ ਵਾਲੀ ਪੰਕਤੀ ਹੁੰਦੀ ਹੈ ਨਾ, ਰਹਾਉ ਵਾਲੀ, ਇਹਦੇ ਵਿੱਚ ਸਾਰੇ ਸ਼ਬਦ ਦਾ ਭਾਵ ਅਰਥ ਹੁੰਦਾ ਹੈ, ਸਾਰੇ ਸ਼ਬਦ ਦਾ ਨਿਚੋੜ ਹੁੰਦਾ ਹੈ। ਇੱਥੇ ਵੇਖੋ, ਮੈਂ ਆਪ ਜੀ ਨੂੰ ਦੱਸਾਂ ਕਿ ਸਤਿਗੁਰੂ ਕਹਿ ਰਹੇ ਹਨ, ਕਾਰਜ ਸਗਲ ਸਵਾਰੇ ਸਤਿਗੁਰੂ। ਗੁਰੂ ਉਹਨਾਂ ਦੇ ਸਾਰੇ ਕੰਮ ਸਿਰੇ ਚਾੜ੍ਹ ਦਿੰਦਾ ਹੈ। ਜਪ ਜਪ ਸਾਧੂ ਪੈ ਨਿਹਾਲ। ਉਹ ਮਨੁੱਖ ਗੁਰੂ ਦੀ ਓਟ ਹਰ ਵੇਲੇ ਚਿਤਾਰ ਕੇ ਸਦਾ ਪ੍ਰਸੰਨ ਰਹਿੰਦੇ ਹਨ। ਅੰਗੀਕਾਰ ਕੀਆ ਪ੍ਰਭ ਆਪਣੇ ਦੋਖੀ ਸਗਲੇ ਪੈਰਵਾਲ। ਹੇ ਭਾਈ, ਪ੍ਰਭੂ ਨੇ ਜਿਨ੍ਹਾਂ ਨੂੰ ਆਪਣੇ ਸੇਵਕਾਂ ਦੀ ਜਿਨ੍ਹਾਂ ਆਪਣੇ ਸੇਵਕਾਂ ਦੀ ਸਹਾਇਤਾ ਕੀਤੀ, ਉਹਨਾਂ ਦੇ ਸਾਰੇ ਵੈਰੀ ਵੈਰੀਆਂ ਦਾ ਨਾਸ਼ ਹੋ ਗਿਆ। ਕੰਠ ਲਾਏ ਰਾਖੇ ਜਨ ਆਪਣੇ, ਉਦਰ ਲਿਏ ਲਾਏ ਆਪਣੇ ਪਾਲ। ਪਰਮਾਤਮਾ ਨੇ ਆਪਣੇ ਸੇਵਕਾਂ ਨੂੰ ਸਦਾ ਆਪਣੇ ਗਲ ਨਾਲ ਲਾਇਆ ਹੈ। ਇਹ ਉਹਨਾਂ ਦੀ ਸਹਾਇਤਾ ਕੀਤੀ ਹੈ, ਉਹਨਾਂ ਨੂੰ ਆਪਣੇ ਲੜ ਲਾ ਕੇ ਦੋਖੀਆਂ ਤੋਂ ਬਚਾਇਆ ਹੈ। ਸਹੀ ਸਲਾਮਤ ਮਿਲ ਕਰ ਆਏ, ਨਿੰਦਕ ਕੇ ਮੁਖ ਹੋਏ ਕਾਲ। ਸਾਧ ਸੰਗਤ ਜੀ, ਜਿਹੜੇ ਬੰਦੇ, ਜਿਹੜੇ ਵਿਅਕਤੀ, ਜਿਹੜੇ ਪ੍ਰਭੂ ਦੇ ਸੇਵਕ ਗੁਰੂ ਚਰਨਾਂ ਵਿੱਚ ਮਿਲ ਕੇ ਆਤਮਿਕ ਜੀਵਨ ਦੀ ਸਾਰੀ ਰਾਸ ਪੂੰਜੀ ਸਮੇਤ ਆਪਣੇ ਹਿਰਦੇ ਘਰ ਵਿੱਚ ਸ਼ਬਦ ਵਸਾ ਕੇ ਆਪਣੇ ਹਿਰਦੇ ਘਰ ਵਿੱਚ ਸ਼ਬਦ ਵਸਾਉਂਦੇ ਹਨ, ਹਿਰਦੇ ਘਰ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਦੀ ਉਹਨਾਂ ਦੇ ਜਿਹੜੇ ਦੁਸ਼ਮਣ ਹੁੰਦੇ ਨੇ, ਜਿਹੜੇ ਉਹਨਾਂ ਦੀ ਨਿੰਦਿਆ ਕਰਦੇ ਨੇ, ਉਹ ਇਸ ਸੰਸਾਰ ਤੇ ਕਾਲਖ ਕੱਟਦੇ ਨੇ, ਉਹਨਾਂ ਦੀ ਬਦਨਾਮੀ ਹੁੰਦੀ ਹੈ। ਕਹੋ ਨਾਨਕ ਮੇਰਾ ਸਤਿਗੁਰ ਪੂਰਾ, ਗੁਰ ਪ੍ਰਸਾਦ ਪ੍ਰਭ ਭੈ ਨਿਹਾਲ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਆਖ ਮੇਰਾ ਗੁਰੂ ਸਾਰੀ ਸਮਰੱਥਾ ਵਾਲਾ ਹੈ। ਗੁਰੂ ਦੇ ਦਰ ਤੇ ਆਏ ਵਡਭਾਗੀਆਂ ਉੱਤੇ, ਗੁਰੂ ਦੇ ਸ਼ਬਦ ਦਾ ਜਾਪ ਕਰਨ ਵਾਲਿਆਂ ਨੂੰ ਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਹਰ ਖੁਸ਼ੀ ਦਿੰਦਾ ਹੈ, ਸਾਰੇ ਕਾਰਜ ਉਹਨਾਂ ਦੇ ਸਵਾਰਦਾ ਹੈ। ਸੋ ਭਾਈ, ਇਹ ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਇਸ ਦਾ ਵੱਧ ਤੋਂ ਵੱਧ ਜਾਪ ਕਰੋ। ਸ਼ਬਦ ਦਾ ਪਾਠ ਕਰਦਿਆਂ, ਸ਼ਬਦ ਦੇ ਅਰਥਾਂ ਦੀ ਗੱਲ ਕਰਦੇ ਆਂ, ਸ਼ਬਦਾਰਥ ਦੀ ਗੱਲ ਕਰਦੇ ਆਂ, ਦਾਸਰੇ ਕੋਲ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ, ਪਾਠ ਕਰਦਿਆਂ ਅਨੇਕਾਂ ਹੋਈਆਂ ਭੁੱਲੀਆਂ ਗਲਤੀਆਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਨੇ। ਸਾਧ ਸੰਗਤ ਬਖਸ਼ਣ ਯੋਗ ਜੀ। ਸਾਧ ਸੰਗਤ ਭੁੱਲਾਂ ਨਾ ਚਿਤਾਰਨਾ, ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਨਾ ਕਿ ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਬਲ ਬੁੱਧੀ ਬਖਸ਼ ਦੇਵੇ। ਸਾਧ ਸੰਗਤ ਜੀ, ਹੁਣ ਦਾਸਰੇ ਦੀ ਇੱਕ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਦਾਸਰੇ ਦੇ ਚੈਨਲ ਗੁਰਸਾਖੀ SHABAD VICHAR ਨੂੰ ਸਬਸਕ੍ਰਾਈਬ ਕਰੋ ਜੀ। ਇਹ ਸ਼ਬਦ ਨੂੰ ਵੱਧ ਤੋਂ ਵੱਧ ਸਰਵਣ ਕਰੋ, ਸਰਵਣ ਕਰਕੇ ਇਸ ਨੂੰ ਕੰਠ ਕਰਕੇ ਇਸ ਦਾ ਵੱਧ ਤੋਂ ਵੱਧ ਜਾਪ ਕਰੋ। ਆਪ ਜੀ ਨੂੰ ਸਾਰੇ ਸੁੱਖਾਂ ਦੀ ਪ੍ਰਾਪਤ ਹੋਵੇਗੀ। ਹੁਣ ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।